ਲੰਘਣ ਡਈ ਸੀ ਤੇ ਇਹਨਾਂ ਨੇ ਨਾ ਇੱਕਦਮ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ। ਉਹ ਚੇਨ ਮੇਰੀ ਟਾਈਟ ਸੀ, ਜਾਂ ਤੇ ਇਹਨਾਂ ਦਾ ਹੱਥ ਨਹੀਂ ਪਿਆ, ਚੇਨ ਮੇਰੀ ਟੁੱਟ ਕੇ, ਤੇ ਇੱਥੇ ਰਸ਼ ਸੀ ਜਿਹਦੀ ਵਜ੍ਹਾ ਨਾਲ ਨਾ ਤੇਜ਼ ਜਾ ਨਹੀਂ ਪਾਏ। ਮੈਂ ਨਾਲ ਹੀ ਚੀਕਾਂ ਮਾਰਨ ਲੱਗ ਗਈ ਕਿ ਫੜ ਲਓ, ਫੜ ਲਓ। ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ। ਤੇ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਸੀ ਮੁੰਡਾ, ਉਹਨੇ ਕੀ ਕੀਤਾ, ਇੱਥੋਂ ਇੱਟ ਫੜ ਲਈ, ਉਹ ਮਾਰਕੀਟ ਵਾਲਿਆਂ ਨੂੰ ਮਾਰਨ ਪੈ ਗਿਆ। ਤੇ ਚੇਨ ਮੇਰੀ ਨਾ ਥੱਲੇ ਨਾ ਕੋਈ ਹੱਥ ਨਹੀਂ ਪਿਆ, ਉਹ ਟੁੱਟ ਕੇ ਡਿੱਗ ਗਈ ਤੇ ਉਹ ਇੱਕ ਆਂਟੀ ਪਿੱਛੇ ਆਂਟੇ ਸੀ, ਉਹਨਾਂ ਨੇ ਮੇਰੀ ਚੇਨ ਫੜ ਲਈ। ਮੈਂ ਭਾਜੀ ਉਹ ਮਾਰਕੀਟ ਆਈ ਸੀ ਥੋੜਾ ਬਰਤਨਾਂ ਵਾਲੀ ਸ਼ਾਪ ਤੇ ਨਾ। ਮੈਂ ਤੇ ਮੇਰੀ ਦਰਾਣੀ ਸੀ। ਉਹ ਦੋ ਜਾਣੇ ਸੀ। ਹਾਂ, ਇੱਕ ਜੈਂਟਸ ਸੀ ਤੇ ਪਿੱਛੇ ਇੱਕ ਲੇਡੀ ਬਣ ਕੇ ਹੀ ਬੈਠਾ ਜੈਂਟਸ ਸੀ ਸ਼ਾਇਦ। ਹਾਂਜੀ, ਚੇਨ ਮਿਲ ਗਈ ਮੇਰੀ। ਚੇਨ ਟੁੱਟ ਗਈ ਹੈ, ਬਟ ਉਹ ਥੱਲੇ ਉਹਨਾਂ ਕੋਲ ਨਾ ਹੱਥ ਨਹੀਂ ਪਿਆ ਜਾਂ ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ ਇੱਥੇ।
ਕੀ ਗੱਲਬਾਤ ਹੋਈ ਤੇ?
ਗੱਲਬਾਤ ਇਦਾਂ ਜੀ ਕਿ ਦੋ ਚੋਰ ਮੋਟਰਸਾਈਕਲ ਤੇ ਚੈਨੀ ਲਾਂਦੇ ਫੜੇ ਆ ਰੰਗੇ ਹੱਥ। ਉਹਦੇ 'ਚ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ। ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਕਿ ਆਉਣ ਵਾਲੇ ਟਾਈਮ 'ਚ ਹੁਣ ਲੋਕਾਂ ਨੂੰ ਬਾਬਿਆਂ ਕੋਲ ਵੀ ਜਿਹੜਾ ਅਲਰਟ ਰਹਿਣਾ ਪੈਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ।
ਕਿੱਦਾਂ ਦੇ ਚੋਰ ਸੀ, ਕੀ ਚੋਰੀ ਕਰਦੇ ਪਏ?
ਚੋਰ ਜੀ, ਮੈਡਮ ਇੱਕ ਬਾਜ਼ਾਰ 'ਚ ਜਾਣ ਡੇ, ਉਹਨਾਂ ਦੇ ਧੱਫਾ ਮਾਰ ਕੇ ਚੈਨੀ ਲਾ ਲਈ ਅੱਧੀ, ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਸ਼ ਸੀ ਤਾਂ ਕਰਕੇ ਫੜੇ ਗਏ। ਉਹਨਾਂ ਮੋਟਰਸਾਈਕਲ ਆ, ਉਹ ਵੀ ਬਿਨਾਂ ਨੰਬਰ ਪਲੇਟ ਤੋਂ ਵੀ ਚੋਰੀ ਦਾ ਲੱਗਦਾ, ਤੇ ਬਾਜ਼ਾਰ ਵਾਲਿਆਂ ਥੋੜੀ ਜਿਹੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ, ਬਾਅਦ ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਕਰਤੇ ਆ ਪੁਲਿਸ ਨੇ। ਹੁਣ ਪੁਲਿਸ ਪਕਾਏਗੀ ਆਪਣਾ ਕਿ ਕਿੱਥੇ ਕਿੱਥੇ ਚੋਰੀਆਂ ਕੀਤੀਆਂ।
ਲੁੱਟਾਂ ਖੋਹਾਂ ਦੀਆਂ ਬਹੁਤ ਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਲੋਕਾਂ ਨੂੰ ਅਵੇਅਰ ਰਹਿਣਾ ਪੈਣਾ ਕਿ ਦਿਨ ਤਿਉਹਾਰ ਆਉਣ ਡੇ ਆ, ਆਪਣੀ ਰੱਖਿਆ ਆਪ ਕਰਨੀ ਪੈਣੀ ਜੇ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਹੋਰ ਵੀ ਟਾਈਮ ਮਾੜਾ ਆ ਸਕਦਾ ਜੇ। ਤੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ। ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰ ਹੀ ਰਹਿੰਦੇ ਨੇ ਇਹੋ ਜਿਹੇ ਕੰਮ ਜਿਹੜੇ ਚੋਰ ਚਾਰ ਫੜਨ ਵਾਸਤੇ।
ਸਾਨੂੰ ਟੈਲੀਫੋਨ ਆਇਆ, ਅਸੀਂ ਮੌਕੇ ਤੇ ਪਹੁੰਚੇ ਆ, ਬੰਦੇ ਫੜ ਲਏ ਆ, ਥਾਣੇ ਲੈ ਗਏ ਆ, ਵੈਰੀਫਾਈ ਕਰਕੇ ਜਾਂਚ ਕਰ ਰਹੇ ਆ ਜੀ।
ਕੀ ਕਰਦੇ ਪਏ ਸੀ?
ਇਹ ਹੈ ਕਿ ਚੈਨ ਲਾਈ ਹੈ ਲੇਡੀ ਦੀ ਇਹਨਾਂ ਨੇ, ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਥ, ਪਬਲਿਕ ਨੇ ਬੰਦੇ ਫੜ ਲਏ ਨੇ ਤੇ ਥਾਣੇ ਭੇਜ ਦਿੱਤੇ ਨੇ। ਤੇ ਪਹਿਚਾਣ ਹੋ ਗਈ, ਇੱਕ ਬਾਬਾ ਆ ਤੇ ਇੱਕ ਬੰਦਾ ਨਾਲ।
ਪਹਿਚਾਣ ਹੋਈ ਹੈ ਕੋਈ ਇਹਨਾਂ ਦੀ?